ਸਿਰਸਾ ਸਾਹਿਬ ਆਵਾਜ਼ ਮਾਰ ਰਹੇ, ਤੁਸੀਂ ਬੁਲਾਇਆ ਉਹਨਾਂ ਨੂੰ ਵੀ ਆਓ ਚੱਲੀਏ, ਕੋਈ ਫਾਇਦਾ ਨਹੀਂ ਇੱਥੇ।
ਆ ਵੀਡੀਓ ਦੇਖੀ, ਵੀਡੀਓ ਬਣਾ ਕੇ ਲੈ, ਇੱਕ ਮਿੰਟ ਵੀਡੀਓ ਬਣਾ।
ਇੱਕ ਮਿੰਟ, ਇੱਕ ਮਿੰਟ, ਆ ਦੇਖੀ ਬਈ, ਇੱਕ ਮਿੰਟ।
ਫੁੱਦੂ ਆ ਬਈ, ਅਸੀਂ ਵੀ ਮਾਵਾਂ ਦੇ ਪੁੱਤਾਂ ਯਾਰ, ਸਾਡੀਆਂ ਜ਼ਿੰਦਗੀਆਂ ਨਹੀਂ ਬਈ ਲੱਖੇ।
ਉਹ ਯਾਰ ਕਮਾਲ ਹੈ। ਓਏ ਓ ਮੇਰੀ ਗੱਲ ਸੁਣ ਵੀਰ ਮੇਰਿਆ, ਅਸੀਂ ਅਸੀਂ ਪੂਰੀ ਤਰ੍ਹਾਂ
ਉਹ ਤਾਂ ਐ ਕਹਿੰਦਾ ਕਹਿੰਦਾ ਜਿਵੇਂ ਤੁਹਾਨੂੰ ਠੀਕ ਲੱਗਦਾ।
ਨਹੀਂ, ਲੋਕ ਕੋਈ ਤੁਰੇ ਫਿਰਦੇ ਨੇ ਮੇਰੇ ਯਾਰ।
ਉਰੇ ਬਈ ਫੁੱਦੂ ਲਾਉਂਦਾ ਯਾਰ, ਅਸੀਂ ਥਾਣੇ ਚੋਂ ਆਏ ਆ।
ਓਏ ਯਾਰ ਉਹ ਵੀਰੇ ਵੀਡੀਓ ਨਾ ਬਣਾ, ਖੜ ਜਾ, ਗੱਲ ਸੁਣ।
ਉਹਨੇ ਐ ਕਿਹਾ, ਕਹਿੰਦਾ ਜਿਵੇਂ ਤੁਹਾਨੂੰ ਠੀਕ ਲੱਗਦਾ, ਉਹਨੇ ਨਹੀਂ ਕਿਹਾ ਆਪਦਾ ਹੁਕਮ ਸੁਣਾਇਆ।
ਹਾਂ, ਮੈਂ ਉਵੇਂ ਗੱਲ ਜਿਵੇਂ ਤੁਹਾਨੂੰ ਠੀਕ ਲੱਗਦਾ, ਮੈਂ ਗੱਲ ਸੁਣ ਲਾ।
ਨਹੀਂ, ਹਾਂ ਅਸੀਂ ਛੇ ਬੰਦੇ, ਇੱਕ ਮਿੰਟ, ਨਾ ਨਾ, ਇਹਨੇ ਬੱਚਾ ਕੁਝ ਨਹੀਂ ਕਿਹਾ ਬਾਈ ਨੇ।
ਸਾਡੇ ਕੋਲੇ ਬਈ ਕੋਈ ਅਹੁਦਾ ਨਹੀਂ, ਸਾਡੇ ਮਗਰ ਕੋਈ
ਕੋਈ ਨਾ, ਕੋਈ ਨਾ, ਕੋਈ ਨਾ।
ਮੈਂ ਮੇਰੀ ਗੱਲ ਸੁਣ, ਉਹ ਮੇਰੀ ਉਹ ਮੇਰੀ ਗੱਲ ਸੁਣ ਲੈ ਵੀਰ ਮੇਰਾ, ਉਹ ਮੇਰੀ ਗੱਲ ਸੁਣ ਲੈ, ਗੱਲ ਸੁਣ ਲੈ।
ਸਾਡੇ ਲੱਖ, ਇੱਕ ਮਿੰਟ ਗੱਲ ਸੁਣ ਪਹਿਲਾਂ ਮੇਰੀ, ਇੱਕ ਮਿੰਟ ਮਾੜੀ ਜੀ ਸੁਣ ਲਾ, ਤੇਰੀ ਵੀ ਸੁਣ ਲਾਂਗੇ ਬਾਈ, ਤੇਰੇ ਕੋਲੇ ਗੱਲ
ਮੈਂ ਇੱਕ ਮਿੰਟ ਆ ਇੱਕ ਮਿੰਟ ਬਾਈ, ਤੁਸੀਂ ਸਾਰੇ ਖੜੇ ਹੋ, ਖੜ ਜਾ, ਇੱਕ ਮਿੰਟ ਸੁਣ ਲੈ।
ਇੱਕ ਮਿੰਟ, ਤੂੰ ਇਹ ਸੁਣ ਲੈ।
ਮੈਂ ਇਹ ਗੱਲ ਕਹੀ ਆ, ਮੈਂ ਕਿਹਾ ਜੇ ਤਾਂ ਆਪਾਂ ਰਾਤ ਨੂੰ ਇੱਥੇ ਬਹਿ ਸਕਦੇ ਆ, ਸਾਧਨ ਹੈਗੇ ਆ, ਤਾਂ ਬਹਿ ਜਾ, ਮਸ਼ੀਨ ਇੱਥੇ ਮੰਗਾਵਾਂਗੇ। ਨਹੀਂ ਉਹ ਕਹਿੰਦੇ ਮਨਜੀਤ ਨਿਆਲ ਦੇ ਘਰੇ ਖੜਾ ਦਿੰਦੇ ਆ, ਪਰਲੇ ਪਾਸੇ ਬਾਜੋ ਨਾ ਖੜਾਈ।
ਬੈਠਾ, ਗੱਲ ਸੁਣ,
ਹਾਂ,
ਵੱਡੇ ਭਾਈ, ਤੁਸੀਂ ਦੋਨਾਂ ਨੇ ਮੀਟਿੰਗ ਕਰੀ ਹੈ,
ਬੈਠਾਂਗੇ, ਬੰਦੇ ਹੈਗੇ ਨੇ।
ਫਿਰ ਬਹਿ ਜਾਓ, ਫਿਰ ਬਹਿ ਜਾਓ।
ਹਾਂ,
ਦੋਨਾਂ ਨੇ ਉੱਥੇ ਕਹਿੰਦੀ ਉਰੇ ਕੁਝ ਨਹੀਂ ਬਣਦਾ, ਚਲੋ ਚੱਲੀਏ। ਅਸੀਂ ਦਸ ਬੰਦੇ ਉੱਥੇ ਅੜੇ ਖੜੇ ਆ
ਕਿੱਥੇ?
ਉੱਥੇ
ਥਾਣੇ ਮੂਹਰੇ, ਪੂਰੇ ਖੜੇ ਦੁਬਾਰਾ ਉੱਥੇ।
ਹਰੇਕ ਸਾਡੇ ਸਿਰ ਆ ਕੇ ਆਪਣੇ ਸਿਰ ਤੇ ਗੱਲ ਹੋਊਗਾ। ਨਹੀਂ ਬਣਦਾ। ਫਿਰ ਮੇਰੀ ਗੱਲ ਸੁਣ, ਬੈਠੇ ਰਹੋ, ਹੁਣ ਰੋਕਦਾ ਕੋਈ?
ਹਾਂ, ਸਾਰਾ ਕੁਝ ਉੱਥੇ ਹੈ ਅੰਦਰ
ਬੈਠੇ ਰਹੋ।
ਨਹੀਂ,
ਆ ਥਾਣੇ 'ਚ।
ਮੈਨੂੰ ਪਤਾ ਮਨ- ਅਸੀਂ ਦੇਖ ਕੇ ਮਸ਼ੀਨ ਅੰਦਰ ਖੜੀ ਆ ਅੱਗੇ।
ਕੌਣ ਦੇਖਿਆ ਤੁਸੀਂ ਬਾਈ ਗੱਡੀ 'ਚ ਐਂ ਥੱਪੜ ਮਾਰ
ਹਾਂ, ਫੇਰ ਫਿਰ ਤੁਸੀਂ,
ਓਏ ਵੀਰ ਮੇਰਾ, ਤੁਸੀਂ ਹੀ ਦੱਸਿਆ ਤੁਸੀਂ ਮਸ਼ੀਨ ਉੱਥੇ
ਕੇ ਫੜਾ ਯਾਰ, ਵੀਡੀਓ ਪਈ ਆ ਯਾਰ ਬਾਈ।
ਹਾਂ, ਅਸੀਂ
ਖੜੀ ਆ।
ਹਾਂ ਯਾਰ, ਅਸੀਂ ਫੁੱਦੂ ਯਾਰ, ਉੱਥੇ ਦਸ ਬੰਦੇ ਭਿੜੀ ਜਾਂਦੇ ਯਾਰ।
ਹਾਂ, ਫੇਰ ਓਏ ਫਿਰ ਉਹੀ ਤਾਂ ਗੱਲ ਕਰਦੇ ਆ ਵੀ ਜੇ ਜੇ ਆਪਾਂ ਇੱਥੇ
ਤੁਸੀਂ ਸਾਨੂੰ ਕਿਹਾ
ਬੰਦੇ ਬੰਦੇ ਹੀ ਚਾਰ ਸੌ, ਸਾਡੇ ਨਾਲ ਗੱਲ ਕਰੀ,
ਜੇ
ਤੁਸੀਂ ਲਾਈਵ ਹੋਏ ਆ
ਅਸੀਂ ਪੰਜ ਵਜੇ ਖੜੇ ਆ ਯਾਰ।
ਜੇ ਓ ਯਾਰ ਲੈਬ ਨਹੀਂ
ਲਾਈਵ
ਆ ਆ ਇੱਕ ਮਿੰਟ,
ਹੋਏ, ਸੁਣ ਲਾ।
ਬਾਈ ਜੀ, ਇੱਕ ਮਿੰਟ, ਬਾਈ ਜੀ, ਇੱਕ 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 ਸਵਾਲ ਦਾ ਜਵਾਬ
ਹਾਂ
ਕੋਈ ਨਾ, ਕੋਈ
ਦਿਓ ਮੈਨੂੰ।
ਹਾਂ ਵੀਰੇ,
ਟਕਿਆਈ ਨਾਲ।
ਕੱਲਾ ਲਾਈਵ ਹੋ ਕੇ ਮੁੜਾਏ ਬਸ।
ਇੱਕ ਮਿੰਟ, ਤੁਸੀਂ ਤੁਸੀਂ ਇਸ ਟਾਈਮ ਪੰਜਾਬ ਦੇ ਆਈਕੋਨ ਹੋ ਯੂਥ ਦੇ।
ਬਾਈ ਸਾਈਡ, ਨਹੀਂ ਨਹੀਂ ਬਾਈ, ਸਾਈਡ ਤੇ ਹੋ ਯਾਰ।
ਵੀਰ ਮੇਰਿਆ, ਮੇਰੀ
ਮੈਂ ਪਹਿਲਾਂ
ਉਹ ਬਾਈ
ਮੇਰੀ ਗੱਲ ਸੁਣ ਲਾ,
ਜਾਂ ਤੁਸੀਂ ਸੁਣਾ ਦਿਓ ਜਾਂ ਮੈਂ ਸੁਣ ਲਓ।
ਸਾਨੂੰ ਘੰਟਾ ਹੋਇਆ
ਓਏ ਮੇਰੀ ਸੁਣ ਲਾ, ਤੂੰ ਸੁਣਾ ਦੇ।
ਇੱਕ ਮਿੰਟ, ਜਾਂ ਜ਼ਿਆਦਾ ਇੱਕ ਮਿੰਟ ਬਾਈ ਵੀਰੇ,
ਨੂੰ।
ਇਹ ਕਹਿੰਦੇ ਵੀ ਹਾਂ
ਮੇਰੀ ਜਿਆਦਾ ਤੁਸੀਂ ਸੁਣਾ ਦਿਓ ਜਾਂ ਸੁਣ ਲਓ।
ਹਾਂ, ਸੁਣਾ, ਪਹਿਲਾਂ ਸੁਣਾ ਦੇ।
ਪਹਿਲਾਂ ਸੁਣਨ ਦਾ ਵੀ ਰੱਖਿਆ ਕਰੋ, ਸੁਣਾਉਣ ਦਾ ਤੁਹਾਡੇ 'ਚ ਬਹੁਤ ਵੱਡਾ ਜਿਗਰਾ।
ਟਕਿਆਈ ਨਾਲ ਕੋਈ ਨਾ, ਸੁਣਦੇ ਨੇ ਯਾਰ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ,
ਦਸ ਬੰਦੇ ਉੱਥੇ ਖੜੇ ਨੇ ਬਾਈ ਕਹਿਣ ਮੁਤਾਬਕ।
ਘੰਟਾ ਹੋ ਗਿਆ ਬਾਈ ਸਾਨੂੰ।
ਇੱਕ ਮਿੰਟ ਚੁੱਪ ਕਰ, ਬਾਈ ਦੀ ਗੱਲ ਹੋ
ਇੱਕ ਮਿੰਟ ਬਾਈ ਜੀ,
ਸੁਣ, ਬੈਠ ਸੁਣ ਲਓ ਯਾਰ।
ਜਾਂਦੀ।
ਠੀਕ ਹੈ? ਇਹ ਉੱਥੇ ਜਿੱਦੋ ਜਹਿਦ ਕਰ ਰਹੇ ਨੇ, ਤੁਸੀਂ ਲਾ ਕੇ ਗੇਟ ਨੂੰ ਹੱਥ ਭੱਜਿਆ ਹੋ ਆ, ਬਕਾਇਦਾ ਵੀਡੀਓ ਆ।
ਹੱਥ ਵੀ ਨਹੀਂ ਲਾਇਆ ਬਾਈ, ਵਿਦ ਪ੍ਰੂਫ ਆ।
ਵੀਡੀਓ ਹੈ ਬਾਈ।
ਅੱਛਾ ਅੱਛਾ, ਸੁਣ ਲਾ
ਖੜ ਇੱਕ ਮਿੰਟ, ਸੁਣੋ।
ਇੱਕ ਮਿੰਟ, ਪਹਿਲਾਂ ਮੇਰੀ ਤਾਂ ਪੂਰੀ ਹੋ ਜਾਂਦਾ।
ਮੈਂ ਹੁਣ ਸੁਣ, ਇਹ ਗੇਟ ਦੀ ਸੁਣ ਲਾ।
ਬਾਈ ਜੀ ਤੁਸੀਂ
ਅਸੀਂ ਗਏ ਆ, ਤੁਹਾਡੇ ਕੋਲ ਬੰਦੇ ਖੜੇ ਸੀ ਨਾ, ਪੁਲਿਸ ਮੁਲਾਜ਼ਮ ਖੜੇ ਸੀ ਨਾ ਬਾਹਰ, ਸਾਨੂੰ ਦੇਖ ਕੇ ਉਹਨਾਂ ਨੇ ਬਾਹਰ ਲਾ ਲਿਆ ਗੇਟ ਦਾ।
ਕੌਣ? ਹਾਂ ਹਾਂ, ਖੜੇ ਸੀ ਬਾਹਰ ਪਹਿਲਾਂ।
ਬਾਹਰ ਲਾਇਆ ਲਾਇਆ ਬਾਈ, ਲਾਇਆ।
ਲਾਇਆ ਨਾ? ਅੱਛਾ, ਬਲਦੇਵ ਸਿਰਸੇ ਨੇ ਬਾਹਰ ਖੜਕਾਇਆ ਵੀ ਮੈਂ ਬਲਦੇਵ ਸਿਰਸਾ ਖੜਕਾਇਆ ਨਾ, ਖੋਲਿਆ ਨਹੀਂ।
ਬਾਹਰ ਖੜਕਾਇਆ, ਖੜਕਾਇਆ ਇੱਕ ਵਾਰ।
ਮੈਨੂੰ ਆਖਿਆ ਮੈਂ ਸਿਰਸਾ ਸਾਹਿਬ ਇੱਥੇ ਖੜਨ ਦਾ ਫਾਇਦਾ ਨਹੀਂ, ਬਾਹਰ ਖੋਲੋ, ਨਹੀਂ ਬੋਲਿਆ।
ਹਾਂ, ਇਹੀ ਕਿਹਾ। ਬਾਹਰ ਚਲੋ।
ਹਾਂ
ਇਹੀ ਗੱਲ ਹੋਈ ਹੈ ਨਾ?
ਹਾਂ, ਕਿਉਂ ਨਹੀਂ ਖੋਲਿਆ? ਹਾਂ,
ਹਾਂ ਹਾਂ,
ਇੱਥੇ ਆ ਕੇ ਸੋਨੂੰ ਮੈਂ ਬਾਈ ਕੀ ਕਿਹਾ ਵੀ ਜਿਹੜਾ ਬਹਿ ਜਾਓਗੇ ਤਾਂ ਆਪਾਂ ਇੱਥੇ ਬੈਠੇ ਆ ਨਾ।
ਨਹੀਂ, ਇੱਕ ਮਿੰਟ, ਆਹੀ ਤਾਂ ਉੱਥੇ ਪਹਿਲੇ ਨੰਬਰ ਦਾ ਸਾਨੂੰ ਵੀ ਚੱਕ ਸਕਦੇ
ਹਾਂ ਹਾਂ,
ਅਸੀਂ ਵੀ ਖਿਲਾਇਆ ਬਾਈ ਗੇਟ, ਅਸੀਂ ਅੱਧਾ ਘੰਟਾ ਥੱਪੜ ਮਾਰੇ ਆ।
ਸੀ, ਅਸੀਂ ਗੇਟ ਖੜਾ ਕੇ
ਉਹ ਨਹੀਂ ਚੱਕਦੇ ਯਾਰ, ਉਹ ਨਹੀਂ।
ਅਸੀਂ ਬਾਈ, ਅਸੀਂ ਅੱਧਾ ਘੰਟਾ ਥੱਪੜ ਮਾਰਿਆ।
ਭਾਈ ਲੱਖੇ, ਇੱਕ ਮਿੰਟ ਸਰ,
ਸੁਣ ਲਓ, ਜਦੋਂ ਇੱਕ ਗੱਲ ਸੁਣ ਲਓ ਬਾਈ, ਇੱਕ ਗੱਲ ਸੁਣ ਲਓ ਬਾਈ,
ਇੱਕ ਮਿੰਟ, ਆਪਸ ਚ ਲੜੋ ਨਾ, ਲੜੋ ਨਾ, ਲੜੋ ਨਾ, ਵਿਚਾਰਾਂ
ਲੜਨ ਵਾਲਾ
ਜਦੋਂ ਬਾਈ ਅਸੀਂ ਜਦੋਂ ਬਾਈ ਅਸੀਂ ਗੇਟ ਖਲਾਇਆ, ਅਸੀਂ ਪੁੱਛਿਆ ਵੀ ਸਾਡੇ ਬੰਦੇ ਦਿਓ
ਦੀ। ਬਾਈ ਮਨਜੀਤ ਪ੍ਰਧਾਨ ਦਾ ਘਰੇ ਖੜਾਉਂਦੇ ਨੇ ਮਸ਼ੀਨ।
ਇਹ ਹੁਣ ਇੱਕ ਮਿੰਟ ਸੁਣ ਲਿਓ ਬਾਈ, ਸਾਰੇ ਧਿਆਨ ਨਾਲ ਸੁਣ ਲੈ ਯਾਰ।
ਸਾਡੇ।
ਆਪਾਂ ਇੱਥੇ ਇੱਕ ਮਿੰਟ ਸੁਣ ਲਾ। ਜੇ ਤਾਂ ਆਪਣੇ ਕੋਲ ਇੱਥੇ ਬੈਠਣ ਦੀ ਸਮਰੱਥਾ ਹੈਗੀ ਆ, ਆਪਾਂ ਬਿਸਤਰੇ ਮੰਜੇ ਇੱਥੇ ਲਾ ਸਕਦੇ ਹਾਂ, ਟਰਾਲੀਆਂ 'ਚ ਬਿਸਤਰੇ ਲਾ ਬਹਿ ਜਾਓ, ਫਿਰ ਤਾਂ ਮਸ਼ੀਨ ਇੱਥੇ ਹੀ ਸੁੱਟਣਗੇ, ਤੜਕੇ ਲਿਆਉਣਗੇ। ਨਹੀਂ ਬਹਿ ਸਕਦੇ, ਉਹ ਹੁਣ ਇਹ ਗੱਲ ਕਹਿੰਦਾ ਡੀਐਸਪੀ ਵੀ ਮੈਂ ਮਨਜੀਤ ਨਿਆਲ ਦੇ ਘਰੇ ਖੜੀ ਕਰ ਦਿੰਦਾ ਮਸ਼ੀਨ, ਤੁਸੀਂ ਆਹ ਮੋਰਚਾ ਜਿੱਥੇ ਚੌਂਕ ਚ ਲੈ ਜਾਓ। ਇਹ ਤੁਸੀਂ ਫੈਸਲਾ ਕਰ ਲਓ, ਸਾਰੇ ਖੜੇ ਹੋ।
ਪਰ ਆਪਾਂ ਬਈ ਉਹ ਮਸ਼ੀਨ ਦੇ ਨਾਲ ਕਿਉਂ ਨੀ ਲੈ ਕੇ ਜਾਂਦੇ ਆਪਾਂ? ਨਾਲ ਕਿਉਂ ਨੀ ਲੈ ਕੇ ਜਾਂਦੇ ਆਪਾਂ?
ਨਾਲ ਹੀ ਕਿਉਂ ਨਹੀਂ ਲੈਂਦੇ ਬਾਈ?
ਕਿਵੇਂ ਫਿਰ ਬੈਠੋ।
ਆਪਾਂ ਮਸ਼ੀਨ ਨਾਲ ਕਿਉਂ ਨੀ ਲੈ ਕੇ ਜਾਂਦੇ ਆਪਾਂ? ਇੱਕ ਮਿੰਟ ਬੈਠੋਗੇ, ਹੁਣ ਹੀ ਲੈ ਕੇ ਚੱਲੋ ਬਈ।
ਬੈਠੇ ਤਾਂ ਉੱਥੇ ਹੀ ਬੈਠੇ, ਤਾਂ ਉਰੀ ਬੈਠੇ।
ਨਹੀਂ ਬਾਈ, ਅਸੀਂ ਤਾਂ ਬੈਠਦੇ ਹਾਂ ਬਾਈ।
ਮਸ਼ੀਨ ਮਨਜੀਤ ਪ੍ਰਧਾਨ ਨਾਲ ਗੱਲ ਕਰਨਾ ਮਨਜੀਤ ਪ੍ਰਧਾਨ ਨਾਲ ਗੱਲ ਕਰ ਲੈਣੇ।
ਸਾਡੀ ਗੱਲ ਸੁਣ ਲਓ, ਅਸੀਂ ਉੱਥੇ ਘੰਟਾ ਖੱਜਲ ਖਵਾਰ ਹੋਇਆ ਪੁਲਿਸ ਨਾਲ। ਸਾਡੇ ਗਏ ਤੋਂ ਗੇਟ ਨਹੀਂ ਖੋਲਿਆ ਉਹਨਾਂ ਨੇ, ਅਸੀਂ ਗੇਟ ਖਲਾਇਆ ਬਾਈ ਉਹਨਾਂ ਤੋਂ, ਹਨਾ?
ਓਏ ਇਹੀ ਗੱਲ ਯਾਰ ਹੁਣੀ ਮੰਜੀ
ਇੱਥੇ ਦਾ ਜਾਮ ਆਏਗਾ, ਉੱਥੋਂ ਸਾਦਿਆਂ ਦੋ ਸੌ ਬੰਦਾ ਹੋਰ ਬੈਠੋ ਉੱਥੇ।
ਖੱਜਲ ਖਵਾਰ ਹੋ ਗਏ।
ਫਿਰ ਬੈਠੋ ਫਿਰ ਇਹੀ ਤਾਂ ਅਸੀਂ ਗੱਲ ਕਰੀ ਜਾਂਦੇ ਆ ਵੀ ਬੈਠੋ।
ਅਸੀਂ ਪਿੰਡਾਂ ਚੋਂ ਬੁਲਾਉਣੇ, ਕੀ ਗੱਲ ਆ ਬਾਈ ਯਾਰ? ਉਹ ਬਾਈ ਯਾਰ, ਤੁਸੀਂ ਇੱਕ ਮਿੰਟ, ਅਸੀਂ ਉੱਥੇ ਤੁਹਾਨੂੰ ਸੱਦਿਆ ਨਾ ਘੰਟਾ ਦੋ ਘੰਟੇ, ਤੁਸੀਂ ਚਾਰ ਤਿੰਨੇ ਜਣੇ ਲਾਈਵ ਹੋਏ ਤੇ ਨਾਲ ਦੇ ਨਾ ਮੁੰਡੇ ਸੁਣ ਤਾਂ ਹੋਏ ਨਹੀਂ ਯਾਰ।
ਹਾਂ ਹਾਂ, ਉਹ ਭਰਾਵਾ ਲੈਬ ਕਿਹੜਾ ਲੈਬ ਹੋਵੇਗਾ, ਫੋਨ ਵੀ ਹੈ ਨਹੀਂ ਯਾਰ।
ਬਾਈ ਤੂੰ ਹੋਇਆ ਨਹੀਂ, ਤੂੰ ਥਾਂ ਖਾ ਯਾਰ, ਨਹੀਂ ਹੋਇਆ ਯਾਰ।
ਉਹ ਬਾਈ ਯਾਰ,
ਓ ਬਾਈ,
ਓਏ ਹੋਏ ਆਊ
ਗੱਲ ਤਾਂ ਉਹੀ ਹੈ।
ਸਾਡੇ ਗਏ ਤੋਂ ਨਾ ਚਾਰ ਗੱਡੀਆਂ ਪੁਲਿਸ ਦੀਆਂ ਬੁਲਾਈਆਂ ਉੱਥੇ ਉਹਨਾਂ ਨੇ, ਚਾਰ ਗੱਡੀਆਂ,
ਉਹ ਲੈਬ ਯਾਰ, ਗੱਲ ਮਸ਼ੀਨ ਦੀ ਆ। ਮੈਂ ਕੱਲ ਦਾ ਰੌਲਾ ਪਾਈਨਾ, ਮਸ਼ੀਨਾਂ ਲਿਆਓ, ਮਸ਼ੀਨਾਂ ਲਿਆਓ।
ਸੋਸ਼ਲ ਮੀਡੀਆ ਦੇ ਲੋਕਾਂ ਨੂੰ।
ਚਾਰ ਗੱਡੀਆਂ ਬੁਲਾਈਆਂ ਸਾਡੇ ਗਏ ਤੋਂ ਨੇ।
ਮੇਰੀ ਮੇਰੀ ਗੱਲ ਸੁਣ ਲੈ, ਮੈਂ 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 ਹੈਲੋ, ਮੈਂ ਸ਼ੰਭੂ ਤੋਂ ਚੱਲ ਕੇ ਮੈਨੂੰ ਇਹ ਪਤਾ ਲੱਗਾ ਵੀ ਪਤਲੀ ਮਸ਼ੀਨ ਫੜ ਲਈ।
ਕੀ ਰੌਲਾ ਵੀ ਬਾਈ ਨਹੀਂ ਪਾਇਆ ਯਾਰ। ਨਾਲ ਵੀ ਚਾਹੀਦਾ ਬਾਈ ਕੋਈ।
ਮੈਂ ਸ਼ੰਭੂ ਸੀਗਾ, ਉੱਥੋਂ ਆਇਆ ਚੱਲ ਕੇ।
ਓਏ ਬਾਈ, ਤੈਨੂੰ ਵੀ ਤੈਨੂੰ ਮੈਂ ਉੱਥੇ ਮੈਂ ਛੱਡ ਕੇ ਆਇਆ ਐਂਬੂਲੈਂਸ।
ਆਪ ਜਾ ਕੇ ਮਗਰ ਸੌ ਜਾ
ਹਾਂ ਫੇਰ
ਅਸੀਂ ਚੌਵੀ ਘੰਟੇ ਫਿਰਦੇ ਆ ਬਾਈ ਐਂਬੂਲੈਂਸ ਚ ਨਾ, ਲੇਕਿਨ ਇਹ ਨਹੀਂ ਬਾਈ, ਮੇਰੀ ਗੱਲ
ਬਾਈ ਦਾ ਕੀ ਕਸੂਰ ਹੈ?
ਬੜੇ ਭਾਈ ਆਪਾਂ ਆਪ ਚ ਜਿੱਦ ਬਾਜੀ।
ਸੁਣੋ ਯਾਰ, ਓਏ ਜਿੱਦਬਾਜੀ ਨਹੀਂ ਬਾਈ, ਅਸੀਂ ਯਾਰ ਮਰਨ ਨੂੰ ਰੱਖੇ ਹੋਏ ਆ, ਅਸੀਂ ਮਰਨ ਨੂੰ ਰੱਖੇ ਹੋਏ ਆ।
ਅਰੇ ਆਸ ਵੀ ਹੈਗੀ ਜਾ ਬਾਈ, ਮੋਰਚਾ ਫਤਿਹ ਕਰ ਲਵਾਂਗੇ ਯਾਰ।
ਉਹ ਤੋਂ ਇਹ ਸਾਡੇ ਲਵੋਂ ਗੇਰ ਮਾਰਿਆ ਨੇ ਨਾ, ਸਾਨੂੰ ਐ ਕਿਹਾ ਵੀ ਚੱਲੋ ਜਾਂ ਕੀ ਕਰਨਾ ਤੁਸੀਂ ਨੇ, ਗੇਰ ਮਾਰਿਆ ਚਾਰਾਂ ਨੇ ਆ ਗਏ ਬਾਈ।
ਯਾਰ ਮੈਂ ਇਹੀ ਗੱਲ ਨੂੰ
ਸੁਣੋ ਵਿਚਾਰ ਸੁਣੋ ਬਾਈ ਦੇ,
ਬਾਈ ਗੱਲ ਧਿਆਨ ਨਾਲ ਸੁਣ ਲਓ ਰੇ, ਆ ਜਾਓ ਬਾਈ ਸਾਰੇ।
ਸੁਣੋ ਬਾਈ ਗੱਲ ਸਾਰੇ।
ਕੰਧ ਸੁਣੋ ਗੱਲ ਬਾਈ।
ਉਹ ਬਾਈ ਸਾਰੇ ਸੁਣ ਲਾਂਗੇ, ਚੁੱਪ ਕਰ ਜਾਓ।
ਹੈ
ਜਿਹੜੇ ਬੰਦੇ ਫੜੇ ਹੋਏ ਨੇ ਬਾਈ,
ਕਿੱਥੇ
ਇੱਕ ਮੁੰਡਾ ਦਾ ਟਰੈਕਟਰ ਦਾ ਡਰਾਈਵਰ ਤੇ ਜਿਹਦੇ ਜੀਸੀਬੀ ਤੋਂ ਫੜਿਆ, ਉਹ ਫੜਿਆ।
ਉਹ ਫੜਿਆ ਵਾ?
ਬੰਦੇ ਨਹੀਂ ਨਾਲ ਆਪਣੇ, ਨਾ ਨਾ ਉਹ ਹੈਗਾ ਮੁੰਡਾ, ਉਹ ਮੁੰਡਾ ਫੜਿਆ ਹੋਇਆ।
ਮੈਂ ਉਹ ਚੱਠਾ ਕਹਿੰਦਾ ਛੱਡਤੇ ਬੰਦੇ। ਹਾਂ ਛੱਡੇ ਨਹੀਂ ਬੰਦੇ।
ਮੇਰਾ ਵੀਰ ਬਣ ਕੇ ਜਾਦੇ
ਮੇਰੀ ਗੱਲ ਧਿਆਨ ਨਾਲ ਸੁਣ ਲਓ ਬਾਈ, ਜੇ ਤਾਂ ਹੁਣ ਮੈਂ ਇੱਥੇ ਮੈਂ ਮੇਰੀ ਗੱਲ ਸੁਣ ਲਓ, ਇੱਥੇ ਬੰਦੇ ਮੇਰੇ ਬਿਨਾਂ ਗੱਲ ਤੋਂ ਰੌਲਾ ਪਾਈ ਜਾਂਦੇ ਆ, ਐ ਹੋ ਗਿਆ ਜੀ, ਉਹ ਹੋ ਗਿਆ। ਮੈਂ ਸ਼ੰਭੂ ਸੀ ਬਾਈ, ਸੁਣ ਲੈ ਯਾਰ ਗੱਲ ਸੁਣ ਲੈ, ਬਾਰੀ ਨਾਲ ਗੱਲ ਕਰ ਲਈ, ਇੱਥੇ ਗੱਲ ਕਰ ਲਈ, ਗੱਲ ਸੁਣ ਲੈ ਗੱਲ ਸੁਣ ਲੈ, ਜਵਾਬ ਦੇ ਦੀ ਗੱਲ ਸੁਣ ਲੈ।
ਬਾਈ ਯਾਰ, ਜਵਾਬ ਦੇ ਕੇ ਜਾਓ।
ਮੈਂ ਸ਼ੰਭੂ ਸੀਗਾ, ਮੈਨੂੰ ਇਹ ਪਤਾ ਮੈਂ ਕੱਲ ਰਾਤ ਨੂੰ ਸਾਰਿਆਂ ਨੂੰ ਚੇਤੇ ਹੋਣਾ, ਮੈਂ ਵੀਡੀਓ ਪਾਈ ਸੀ, ਮੈਂ ਮਸ਼ੀਨਾਂ ਲਿਆਓ, ਇਹੀ ਵੀਡੀਓ ਪਾਈ ਹੈ ਨਾ ਬਾਈ। ਵੀਰੇ ਸੁਣ ਲਓ ਗੱਲ ਜਾਂਦਾ ਯਾਰ, ਹਾਂ ਜਾਂ ਸੁਣ ਲਓ ਜਾਂ ਅਗਵਾਈ ਕਰ ਲਓ, ਇੱਕ ਗੱਲ ਕਰ ਲਓ, ਜਾਂ ਇੱਕ ਇੱਕ ਪਾਸੇ ਹੋ ਜਾਓ, ਗੱਲ ਕਰ ਲਓ।
ਉਹ ਗੱਲ ਸੁਣੋ ਬਾਈ ਓਏ,
ਚਲੋ ਮੈਨੂੰ ਇਹ ਪਤਾ ਲੱਗਿਆ ਮੈਂ ਸ਼ੰਭੂ ਸੀ ਵੀ ਯਾਰ ਪਾਤੜੀ ਮਸ਼ੀਨ ਫੜ ਲਈ। ਮੇਰੀ ਚੱਠੇ ਨਾਲ ਗੱਲ ਹੋਈ, ਕਹਿੰਦਾ ਬਾਈ ਮਸ਼ੀਨ ਲਈ ਆਉਣੇ ਆ, ਇਹਨਾਂ ਨੇ ਵੀਡੀਓ ਵੀ ਪਾਤੀ। ਉਹ ਪਹਿਲਾਂ ਦੜਬੇ ਘੇਰ ਲਈ, ਮੁੜ ਕੇ ਪਾਤੜਾਂ ਤੋਂ ਫੜ ਕੇ ਲੈ ਕੇ ਅੱਗੇ ਲੈ ਗਏ ਥਾਣੇ 'ਚ। ਚਲੋ ਮੈਂ ਇੱਥੇ ਆਇਆ, ਇੱਥੋਂ ਹੀ ਇਹੀ ਮੁੰਡਾ ਮੈਨੂੰ ਗਾਹਾਂ ਐਂਬੂਲੈਂਸ ਤੇ ਲੈ ਕੇ ਗਿਆ। ਮੈਂ ਬੋਲ ਕੇ ਵੀ ਆਇਆ ਉੱਥੇ, ਬਲਦੇਵ ਸਿਰਸੇ ਨੂੰ ਡੀਐਸਪੀ ਦਾ ਫੋਨ ਆਇਆ ਵੀ ਅਸੀਂ ਮਨਜੀਤ ਨਿਆਲ ਦੇ ਘਰੇ ਮਸ਼ੀਨ ਖੜੀ ਕਰ ਦਿੰਨੇ ਆ। ਇੱਥੋਂ ਦਾ ਤੁਹਾਡਾ ਕਿਸਾਨ ਆਗੂ ਆ ਨਿਆਲ ਪਿੰਡ। ਮੈਂ ਇੱਥੇ ਤੁਹਾਡੇ ਕੋਲ ਦੁਬਾਰੇ ਆਇਆ, ਮੈਂ ਇੱਥੋਂ ਹੀ ਪੁੱਛ ਕੇ ਗਿਆ, ਮੈਂ ਕਿਹਾ ਵੀ ਇਹ ਕਹਿੰਦੇ ਘੱਗੇ ਮਸ਼ੀਨ ਖੜੀ ਆ ਥਾਣੇ 'ਚ।
ਮੈਂ ਦੇਖਤਾ ਕਿ ਹੈਗੀ ਕਿ ਨਹੀਂ ਹੈਗੀ। ਅਸੀਂ ਦੇਖਣ ਗਏ ਆ, ਉੱਥੇ ਬੰਦੇ ਪੰਜ ਸੱਤ ਇੱਥੇ ਆ ਆਏ ਆ, ਇਹ ਵੀ ਖੜੇ ਆ, ਉਹਦੇ ਮੁਲਾਜ਼ਮ ਵੀ ਖੜੇ ਆ। ਉਹ ਦੇਖ ਕੇ ਥਾਣੇ ਦਾ ਬਾਰ ਲਾ ਲੈਂਦੇ ਆ ਸਾਨੂੰ। ਬਲਦੇਵ ਸਿਰਸਾ ਪੁੱਛਦਾ ਵੀ ਭਾਈ ਮੈਂ ਬਲਦੇਵ ਸਿਰਸਾ ਬਾਹਰ ਖੋਲਿਓ, ਨਹੀਂ ਖੋਲਦੇ। ਅਸੀਂ ਉੱਥੋਂ ਵਾਪਸ ਇੱਥੇ ਆਉਨੇ ਆ, ਇੱਥੇ ਪੰਜ ਸੱਤ ਮੁੰਡੇ ਖੜੇ, ਉਹਨਾਂ ਨੂੰ ਮੈਂ ਇੱਕੋ ਹੀ ਗੱਲ ਕਹੀ ਆ। ਮੈਂ ਕਿਹਾ ਭਾਈ ਜੇ ਤਾਂ ਆਪਾਂ ਉਹ ਇਹ ਗੱਲ ਕਹਿੰਦੇ, ਮੈਂ ਇਹੀ ਗੱਲ ਕਹੀ ਹੈ ਨਾ ਵੀ ਉਹ ਭਾਈ ਕਹਿੰਦੇ ਵੀ ਅਸੀਂ ਮਨਜੀਤ ਨਿਆਲ ਦੇ ਘਰੇ ਖੜੀ ਕਰ ਦਿੰਦੇ ਆ ਮਸ਼ੀਨ। ਨਹੀਂ ਖੜੀ ਕਰਾਉਣੀ, ਆਪਾਂ ਇੱਥੇ ਬੈਠੇ ਰਹੋ, ਠੀਕ ਹੈ। ਜੇ ਆਪਣੇ ਕੋਲ ਸਾਧਨ ਹੈਗਾ, ਪ੍ਰਬੰਧ ਹੈਗਾ ਬੈਠਣ ਦਾ, ਜੇ ਆਪਾਂ ਇਹ ਕਹਿੰਦੇ ਮਸ਼ੀਨ ਆਪਾਂ ਤਰ ਇੱਥੇ ਹੀ ਮੰਗਾਉਣੀ ਹੈ, ਫਿਰ ਬਹਿ ਜਾਓ। ਨਹੀਂ ਉਹ ਕਹਿੰਦੇ ਇੱਥੋਂ ਦੀ ਚੌਂਕ 'ਚ ਬਹਿ ਜਾਓ, ਅਸੀਂ ਮਨਜੀਤ ਦੇ ਘਰੇ ਖੜੀ ਕਰ ਦਿੰਦੇ। ਮੈਂ ਆਹੀ ਗੱਲ ਕਹੀ ਆ ਕੇ, ਇਹਦੇ ਨਾਲ ਹੋਰ ਕੀ ਗੱਲ ਕਹੀ ਹੈ ਵੀ ਦੱਸੋ।
ਹਾਂਜੀ ਹਾਂ, ਇਹੀ ਕਹੀ, ਨਾ ਹੋਰ ਨਹੀਂ ਕਹੀ।
ਇਹੀ ਗੱਲ ਕਹੀ ਆ ਯਾਰ, ਥੋ- ਪੁੱਛ- ਪੁੱਛਣ ਗਿਆ
ਪੁੱਛ ਕੇ ਵੀ ਗਿਓ ਬਾਈ ਆ ਗੱਲ,
ਤੁਹਾਡੇ ਕੋਲੋਂ ਪੁੱਛ ਕੇ ਹੀ ਕਿਹਾ ਗੱਲ
ਪੁੱਛ ਕੇ ਵੀ ਗਿਆ ਬਾਈ ਬਾਈ ਉਰੋਂ।
ਇਹ ਵੀ ਗੱਲ
ਬਾਈ, ਮਸ਼ੀਨ ਦੇਖਣ
ਵੀ ਤੁਸੀਂ
ਅਸੀਂ
ਗਿਆ ਬਾਈ, ਮਸ਼ੀਨ ਦੇਖਣ ਗਿਆ ਸੀ ਉੱਥੇ, ਇਹ
ਫੈਸਲਾ ਕਰ ਲਓ।
ਇਹ ਵੀ ਅਸੀਂ ਪੁੱਛਿਆ ਤੁਹਾਨੂੰ ਵੀ ਕੀ ਗੱਲ ਬਣੀ ਆ, ਤਾਂ ਦੱਸੋ।
ਸੱਚ ਹੈ। ਬਾਈ ਮਸ਼ੀਨ ਦੇਖਣ ਗਿਆ ਸੀ, ਮਸ਼ੀਨ ਖੜੀ ਆ।
ਫਿਰ ਭਾਈ ਦੇਖੋ, ਆਪਾਂ ਇੱਥੇ ਮੰਗਾਉਣ ਦੇ ਹੱਕ 'ਚ ਆ, ਫਿਰ ਬਹਿ ਜਾਓ, ਲਾਓ ਇੱਥੇ ਆਸਣ, ਗੱਲ ਕਰ ਨਿਬੜ ਗਿਆ।
ਹਾਂਜੀ ਹਾਂ, ਕੋਈ ਗੱਲ ਨਹੀਂ ਬਾਈ, ਬੈਠੋ।
ਕੱਲਾ ਬੰਦਾ ਨਾ ਦਾ ਖਨੌਰੀ ਕਾਬੂ ਕਰ ਸਕਦਾ, ਨਾ ਨਿਆਲ ਕਰ ਸਕਦਾ, ਸੰਭੂ ਕਰ ਸਕਦਾ।
ਨਾ ਨਾ, ਕੱਲਾ
ਇਹਦਾ ਬਾਈ ਤੁਸੀਂ ਦੱਸੋ, ਤੁਸੀਂ ਯਾਰ ਜੋ ਕਹੋਗੇ ਉਹ ਹੋਊ, ਗੱਲ ਖਤਮ।
ਕਿੱਥੇ ਕੱਲਾ ਬੰਦਾ ਯਾਰ।
ਕੋਈ ਗੱਲ ਨਹੀਂ ਬਾਈ।
ਬਾਈ ਬੈਠੋ ਫਿਰ, ਨੇੜਲੇ ਪਿੰਡਾਂ ਵਾਲਿਓ ਬੈਠੋ ਬਾਈ।
ਬਾਈ ਮਸ਼ੀਨ ਦੇਖਣ ਬਾਈ lakha sidhana ਜੀ, ਅਸੀਂ ਧੰਨਵਾਦ ਕਰਦੇ ਹਾਂ ਤੁਹਾਡਾ, ਅਸੀਂ ਤੁਹਾਨੂੰ ਪਹਿਲੀ ਵਾਰ ਦੇਖਿਆ ਅਸੀਂ ਉਰੇ।
ਹਾਂਜੀ,
ਬਾਈ ਤੁਸੀਂ ਇਹੀ ਗੱਲ ਕਹਿ ਗਏ ਤੇ ਵੀ ਮਨਜੀਤ ਪ੍ਰਧਾਨ ਨਾਲ ਗੱਲ ਹੋਈ ਆ ਵੀ ਉਹਦੇ ਘਰੇ ਖੜਾਵਾਂਗੇ।
ਬਾਈ ਜੀ ਹਾਂਜੀ, ਆ ਬਾਈ ਦੀ ਮਸ਼ੀਨ ਆ ਬਾਈ,
ਨਾ ਨਾ, ਇਹਨਾਂ ਦੀ ਕੋਈ ਗੱਲ ਨਹੀਂ ਹੋਈ ਮਨਜੀਤ ਨਾਲ।
ਆ ਬਾਈ ਦੀ ਮਸ਼ੀਨ ਆ ਬਾਈ ਜੀ।
ਆਹ ਮੁੰਡੇ ਦੀ ਮਸ਼ੀਨ ਆ
ਆ ਜਾ ਬਾਈ, ਆ ਜਾ, ਆ ਜਾ।
ਮੈਂ
ਇਹਦੀ ਸਾਂਝੀ।
ਕਿਹੜਾ ਪਿੰਡ ਆ ਤੇਰਾ?
ਕਹਿੰਦਾ ਫੜਿਆ ਵਾ ਤੂੰ
ਨਾ ਨਾ ਜੀ,
ਨਹੀਂ ਨਹੀਂ, ਇਹਦਾ ਇਹਦਾ ਟਰੈ- ਟਰੈਕਟਰ ਤੇ ਡਰਾਈਵਰ ਤੇ ਉਹ ਫੜਿਆ, ਇਹਦੀ ਸਾਂਝੀ ਮਸ਼ੀਨ ਆ, ਇਹਦੀ ਸਾਂਝੀ ਮਸ਼ੀਨ ਆ।
ਡਰਾਈਵਰ ਫੜਿਆ ਵਾ।
ਕੋਈ ਚੱਕਰ ਸਲਾਮ ਤੋਂ ਆਈ, ਕੋਈ ਚੱਕਰ ਨੀ, ਜਿਵੇਂ ਕਹੋਗੇ ਆਪਾਂ ਤੁਹਾਡੇ ਨਾਲ ਆ ਜੀ, ਜਿੱਥੇ ਕਹੋਗੇ ਲੈ ਕੇ ਨਾ ਨਾ ਵੀਰੇ, ਉਹਦਾ ਉਤਾਰਿਆ ਹੀ ਥੱਲੇ, ਪੁਲਿਸ ਵਾਲੇ ਆਪ ਚੜ ਕੇ ਲੈ ਕੇ ਗਏ ਟਰੈਕਟਰ ਨੂੰ।
ਇਹ ਤਾਂ ਵਿਚਾਰਾ ਨਾਲ
ਨਹੀਂ ਨਹੀਂ ਨਹੀਂ, ਕੋਈ ਅੰਦਰ ਨਹੀਂ, ਇਕੱਲੀ ਮਸ਼ੀਨ ਆ ਬਾਈ।
ਧਰਨਾ ਭੈਣ ਚੋ ਪ੍ਰਸ਼ਾਸਨ ਪ੍ਰਸ਼ਾਸਨ ਦਾ ਦਿਮਾਗ
ਉਹਦਾ ਡਰਾਈਵਰ ਉਤਾਰਿਆ ਜੀ ਪੁਲਿਸ ਵਾਲਿਆਂ ਨੇ ਜੀ।
ਉਹ ਮੁੰਡੇ ਕਹਿੰਦੇ ਅੰਦਰ ਡਰਾਈਵਰ ਵੀ ਫੜਿਆ ਵਾ।
ਬਾਈ ਤੇਰਾ ਡਰਾਈਵਰ ਹੈ, ਤੂੰ ਕੰਟੈਕਟ ਕਰ ਲੈ ਮਾੜਾ ਜਿਹਾ।
ਨਾ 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 ਵੀਰੇ, ਕੋਈ ਨਹੀਂ, ਕੋਈ ਨਹੀਂ ਫੜ ਹੈ ਵੀਰੇ।
ਬਸ ਬਾਈ ਉਹੀ ਤਾਂ ਹੈਗੀ ਨੇ ਉਹ, ਉਹਨਾਂ ਦੀ ਤਾਂ ਹੈਗਾ ਸਾਰਾ ਕੁਝ।
ਆਪਾਂ ਵੀਰੇ ਉੱਥੋਂ ਹੀ ਆਇਆ ਮੈਂ, ਉੱਧਰ ਹੀ ਮੁੰਡੇ ਸਾਰੇ ਸਾਰੇ ਬੰਦੇ ਹੈਗੇ ਨੇ ਤੇਰੇ?
ਫੜਿਆ ਤਾਂ ਨਹੀਂ ਹੋਇਆ, ਬਸ ਗੱਲ ਮੁੱਕੀ।
ਸਾਰੇ ਹੈਗੇ ਨੇ ਬਾਈ। ਪਹਿਲਾਂ ਜੜਬੇ ਤੋਂ ਮੋੜਿਆ ਪੁਲਿਸ ਵਾਲਿਆਂ ਨੇ ਬਾਈ।
ਇਹ ਕਹਿੰਦੇ ਫੜੇ ਨਹੀਂ, ਵਿੱਚ ਫੜੇ ਆ, ਪਤਾ ਨਹੀਂ ਹੈ।
ਯਾਰ ਫੜਿਆ ਨਹੀਂ ਵੀਰੇ ਯਾਰ।
ਮਾਰ ਕੇ ਖੜਿਆ ਮਸ਼ੀਨ ਦਾ
ਨਾ ਫਲਾਓ ਯਾਰ।
ਇਹਨਾਂ ਬਾਈਆਂ ਨੂੰ ਲਿਆਓ ਸਾਰਾ ਕੁਝ ਯਾਰ।
ਨਾ ਬਾਈ, ਗਲਤ ਆ ਯਾਰ ਸਾਰਾ ਕੁਝ।
ਤੋਂ ਪਹਿਲਾਂ ਸੰਗਤ ਤਿਆਰ ਆ ਧਰਨਾ ਲਾਉਣ ਨੂੰ, ਕੋਈ ਹਫਤਾ ਤਾਂ ਨਹੀਂ ਰੱਖ
ਲੱਖੇ ਵੀਰੇ, ਤੋ ਮੈਂ ਦੱਸਦਾ ਜੀ, ਪਹਿਲਾਂ ਜੜਬੇ ਫੜਿਆ ਸੀ ਉੱਥੋਂ ਮੋੜਤਾ ਸੀਗਾ ਜੜਬੇ ਤੋਂ ਜੀ।
ਦੇਖ ਵੀਰੇ, ਜੇ ਧਰਨਾ ਲਾਉਣਾ, ਹਾਂ ਜੇ
ਸਹਿਮਤੀ ਆ ਤਾਂ
ਉਦੋਂ ਮੁੜ ਕੇ ਫਿਰ ਜਥੇਬੰਦੀਆਂ ਆਈਆਂ, ਫੇਰ ਆਏ ਨਾਲ ਬਾਈ ਅਸੀਂ ਸਾਰੇ।
ਦੇਖ
ਤਾਂ ਮਨਜੀਤ ਨੇ ਆਲੇ ਦੇ ਘਰੇ ਮਸ਼ੀਨ ਭੇਜ ਦਾਂਗੇ।
ਦੇਖੋ, ਜੇ ਤਾਂ ਉਹੀ ਵੀਰੇ ਘੰਟੇ ਨੂੰ ਜਾਣਾ ਬਾਰਾਂ ਵਜੇ ਨੂੰ, ਫਿਰ ਰਜਾਈਆਂ 'ਚ ਵੜਨਾ ਠੰਡ
ਨਾ ਕੋਈ ਨਹੀਂ ਫੜਿਆ ਹੈ ਵੀਰੇ।
ਬੈਠੋ ਵੀਰੇ ਬੈਠੋ।
ਲੱਗਦੀ ਆ।
ਉਹ ਮੁੰਡਿਆਂ ਨੂੰ ਗਵਾਹੀ ਦਿਓ ਇੱਥੋਂ ਦੀ ਮੋਰਚੇ ਦੀ, ਉਹ ਬੈਠਣ ਗਿਆ। ਉਹ ਬਾਈ, ਉਹ ਵੀਰ ਮੇਰੇ,
ਬਾਈ ਜੀ ਸਾਰੇ ਨੀਚੇ ਬਾਈ ਬਾਈ ਜੀ ਸਾਰੇ ਨੀਚੇ ਬਾਈ ਫਿਰ ਫਿਰ ਗੱਲ
ਆਹ ਮੁੰਡੇ ਦੋ ਨੇ, ਆ ਜਾਓ ਬਾਈ ਇੱਥੇ ਲਾਗੇ ਮੋਰਚਾ, ਬੈਠੋ ਇੱਥੇ ਆਓ।
ਬੈਠੋ ਬਾਈ, ਬੈਠੋ, ਬੈਠ ਜਾਓ ਨੀਚੇ ਯਾਰ।
ਐ ਹੱਥ ਮਾਰ ਕੇ ਗੇਟ ਤੇ ਉਰੇ ਨੀ ਕੁਝ ਬਣਦਾ, ਕਹਿੰਦਾ ਚਲੋ ਚੱਲੀਏ। ਸਾਰਾ ਕੁਝ ਅੰਦਰ ਆ ਉੱਥੇ ਆ ਲੱਖੇ ਉਰੀ।
ਕੌਣ ਨੇ ਕੌਣ ਨੇ?